ਗੱਲ ਕਰਾਂਗੇ ਜੀ ਗੁਰੂ ਨਾਨਕ ਦੇਵ ਜੀ ਦੀਆਂ ਕੁਝ ਰੋਚਕ ਗੱਲਾਂ ਬਾਰੇ। ਤਲਵੰਡੀ ਪਿੰਡ ਦਾ ਇੱਕ ਛੋਟਾ ਜਿਹਾ ਘਰ, ਸਾਲ ਸੀ 1469, ਬਸੰਤ ਦਾ ਸਮਾਂ ਸੀ। ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਦੌੜੀ ਹੋਈ ਸੀ। ਮਹਿਤਾ ਕਾਲੂ ਚੰਦ ਅਤੇ ਮਾਤਾ ਤ੍ਰਿਪਤਾ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਉਸ ਦਾ ਨਾਮ ਰੱਖਿਆ ਗਿਆ ਨਾਨਕ। ਬਚਪਨ ਤੋਂ ਹੀ ਨਾਨਕ ਹੋਰ ਬੱਚਿਆਂ ਵਾਂਗ ਨਹੀਂ ਸੀ। ਖੇਡਾਂ ਵਿੱਚ ਘੱਟ, ਵਿਚਾਰਾਂ ਵਿੱਚ ਜ਼ਿਆਦਾ। ਉਹ ਅਕਸਰ ਦਰਿਆ ਦੇ ਕੰਢੇ ਜਾਂ ਪਿੱਪਲ ਦੇ ਹੇਠ ਬੈਠ ਕੇ ਸੋਚਦਾ ਹੁੰਦਾ ਸੀ, ਇਹ ਦੁਨੀਆ ਕਿਹਨੇ ਬਣਾਈ? ਲੋਕਾਂ ਵਿੱਚ ਇੰਨਾ ਭੇਦਭਾਵ ਕਿਉਂ ਹੁੰਦਾ ਹੈ? ਇੱਕ ਵਾਰ ਪੜ੍ਹਾਈ ਦੇ ਸਮੇਂ ਉਹਨਾਂ ਦੇ ਅਧਿਆਪਕ ਨੇ ਅੱਖਰ ਸਿਖਾਉਣੇ ਸ਼ੁਰੂ ਕੀਤੇ। ਨਾਨਕ ਜੀ ਨੇ ਹਰ ਅੱਖਰ ਦਾ ਅਰਥ ਪ੍ਰਭੂ ਨਾਲ ਜੋੜ ਦਿੱਤਾ। ਅਧਿਆਪਕ ਹੈਰਾਨ ਹੋ ਗਿਆ ਅਤੇ ਸੋਚੀਂ ਪੈ ਗਿਆ ਕਿ ਇਹ ਬੱਚਾ ਆਮ ਬੱਚਾ ਨਹੀਂ ਹੈ। ਜਿਵੇਂ ਨਾਨਕ ਜੀ ਵੱਡਾ ਹੁੰਦਾ ਗਿਆ, ਉਸ ਦਾ ਮਨ ਆਤਮ ਖੋਜ ਵੱਲ ਵੱਧਦਾ ਗਿਆ। ਗੁਰੂ ਨਾਨਕ ਜੀ ਨੇ ਵੇਖਿਆ ਕਿ ਲੋਕ ਧਰਮ ਦੇ ਨਾਮ ਤੇ ਜਾਤ ਪਾਤ, ਝੂਠ, ਲਾਲਚ ਅਤੇ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਨੇ। ਗੁਰੂ ਨਾਨਕ ਜੀ ਨੇ ਫੈਸਲਾ ਕੀਤਾ ਕਿ ਉਹ ਲੋਕਾਂ ਨੂੰ ਸੱਚ ਦਾ ਰਾਹ ਦਿਖਾਉਣਗੇ। ਇੱਕ ਦਿਨ ਨਦੀ ਵਿੱਚ ਇਸ਼ਨਾਨ ਕਰਦੇ ਸਮੇਂ ਗੁਰੂ ਨਾਨਕ ਜੀ 3 ਦਿਨ ਲਈ ਗਾਇਬ ਹੋ ਗਏ। ਲੋਕਾਂ ਨੇ ਸਮਝਿਆ ਗੁਰੂ ਨਾਨਕ ਦੇਵ ਜੀ ਡੁੱਬ ਗਿਆ। ਪਰ ਜਦੋਂ ਗੁਰੂ ਨਾਨਕ ਦੇਵ ਜੀ 3 ਦਿਨ ਬਾਅਦ ਵਾਪਸ ਆਏ ਤਾਂ ਉਹਨਾਂ ਦੇ ਚਿਹਰੇ ਤੇ ਅਜਿਹਾ ਨੂਰ ਸੀ ਜਿਵੇਂ ਉਹ ਕਿਸੇ ਹੋਰ ਹੀ ਲੋਕ ਤੋਂ ਆਇਆ ਹੋਵੇ। ਗੁਰੂ ਨਾਨਕ ਜੀ ਨੇ ਸਭ ਨੂੰ ਕਿਹਾ ਅਤੇ ਉਪਦੇਸ਼ ਦਿੱਤਾ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਭ ਮਨੁੱਖ ਇੱਕ ਹਨ ਅਤੇ ਇੱਕ ਹੀ ਪ੍ਰਭੂ ਦਾ ਸਿਰਜਿਆ ਹੋਇਆ ਸੰਸਾਰ ਹੈ। ਫਿਰ ਸ਼ੁਰੂ ਹੋਈਆਂ ਗੁਰੂ ਨਾਨਕ ਜੀ ਦੀਆਂ ਉਦਾਸੀਆਂ, ਲੰਮੀਆਂ ਯਾਤਰਾਵਾਂ, ਜਿੱਥੇ ਉਹ ਹਜ਼ਾਰਾਂ ਮੀਲ ਪੈਦਲ ਚੱਲ ਕੇ ਗਏ ਸਨ। ਹਿੰਦੁਸਤਾਨ ਤੋਂ ਅਫਗਾਨਿਸਤਾਨ, ਮੱਕਾ, ਮਦੀਨਾ, ਤਿੱਬਤ, ਲੇਹ ਤੋਂ ਸ੍ਰੀਲੰਕਾ, ਹਰ ਥਾਂ ਗੁਰੂ ਨਾਨਕ ਜੀ ਨੇ ਇੱਕ ਹੀ ਸੁਨੇਹਾ ਦਿੱਤਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ।
ਗੁਰੂ ਨਾਨਕ ਜੀ ਦੀ ਬਾਣੀ ਸਿੱਧੀ ਪਰ ਗਹਿਰੀ ਸੀ, ਲੋਕਾਂ ਦੇ ਦਿਲਾਂ ਨੂੰ ਛੂਹ ਲੈਂਦੀ ਸੀ। ਗੁਰੂ ਨਾਨਕ ਜੀ ਰਾਜਿਆਂ ਨੂੰ ਵੀ ਨਿਮਰਤਾ ਸਿਖਾਉਂਦੇ ਸਨ ਅਤੇ ਗਰੀਬਾਂ ਨੂੰ ਵੀ ਹੌਸਲਾ ਦਿੰਦੇ ਸਨ। ਆਖਰੀ ਸਾਲ ਗੁਰੂ ਜੀ ਨੇ ਕਰਤਾਰਪੁਰ ਵਿੱਚ ਬਤੀਤ ਕੀਤੇ, ਜਿੱਥੇ ਲੋਕ ਉਹਨਾਂ ਕੋਲ ਸਿੱਖਿਆ ਲੈਣ ਆਉਂਦੇ ਸਨ। 22 ਸਤੰਬਰ 1539 ਨੂੰ ਗੁਰੂ ਜੀ ਜੋਤੀ ਜੋਤ ਸਮਾ ਗਏ, ਪਰ ਗੁਰੂ ਜੀ ਦਾ ਸੁਨੇਹਾ ਅੱਜ ਵੀ ਹਵਾ ਵਾਂਗ ਸਾਰੀ ਦੁਨੀਆ ਵਿੱਚ ਫੈਲ ਰਿਹਾ ਹੈ। ਗੁਰੂ ਨਾਨਕ ਜੀ ਨੇ ਸੱਚ, ਪ੍ਰੇਮ, ਸੇਵਾ ਦਾ ਸਭ ਨੂੰ ਉਪਦੇਸ਼ ਦਿੱਤਾ ਹੈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।